Hello guys, good morning. ਕਿਵੇਂ ਹੋ ਤੁਸੀਂ ਸਾਰੇ ਜਣੇ? ਇੱਥੇ ਸਵੇਰ ਦੇ ਵੱਜ ਗਏ ਸੀ 7। 7 ਵਜੇ ਮੈਂ ਉੱਠੀ ਤੇ ਉੱਠ ਕੇ ਸਭ ਤੋਂ ਪਹਿਲਾਂ ਮੈਂ ਬੱਚਿਆਂ ਵਾਸਤੇ ਦੁੱਧ ਹੈ ਜਿਹੜਾ ਉਹ ਰੱਖਿਆ ਗਰਮ ਕਰਨ ਵਾਸਤੇ, ਕਿਉਂਕਿ ਉਹਨਾਂ ਨੇ ਜਾਣਾ ਸੀਗਾ ਸਕੂਲ। ਅੱਜ ਦਿਨ ਸੀਗਾ ਸ਼ੁੱਕਰਵਾਰ ਦਾ, ਠੀਕ ਹੈ ਜੀ। ਤੇ ਇਹ ਵਲੌਗ ਜਿਹੜਾ ਹੈਗਾ ਇਹ ਮੈਂ ਸ਼ਨੀਵਾਰ ਨੂੰ ਪਾਉਂਗੀ, ਕਿਉਂਕਿ ਸ਼ੁੱਕਰਵਾਰ ਨੂੰ ਮੈਂ ਬਣਾਉਂਗੀ ਤੇ ਸ਼ਨੀਵਾਰ ਨੂੰ ਹੀ ਪਾਉਂਗੀ। ਇੱਥੇ ਮੈਂ ਬੱਚਿਆਂ ਵਾਸਤੇ ਦੁੱਧ ਜਿਹੜਾ ਉਹਨਾਂ ਨੂੰ ਦੇ ਦਿੱਤਾ ਸੀ। ਦੁੱਧ ਮੈਂ ਪੱਤੀ ਪਾ ਕੇ ਹੀ ਬਣਾਉਂਦੀ ਹੁੰਦੀ ਹਾਂ ਸਵੇਰੇ ਸਵੇਰੇ, ਠੀਕ ਹੈ ਜੀ। ਤੇ ਬਣਾ ਕੇ ਫਿਰ ਮੈਂ ਉਹਨਾਂ ਨੂੰ ਦੇ ਕੇ ਲੱਡੂ ਗੋਪਾਲ ਨੂੰ ਵੀ ਭੋਗ ਲਗਾ ਦਿੱਤਾ ਸੀਗਾ ਤੇ ਫਿਰ ਮੈਂ ਆਪਣੇ ਵਾਸਤੇ ਵੀ ਜਿਹੜਾ ਹੈਗਾ ਉਹ ਪਾ ਲਿਆ ਸੀਗਾ। ਤੇ ਹਾਏ ਹਾਏ, ਉਸ ਤੋਂ ਬਾਅਦ ਮੈਂ ਚਲੀ ਗਈ ਸੀ ਆਪਣੇ ਰੂਮ 'ਚ। ਉੱਥੇ ਬੈਠ ਕੇ ਮੈਂ ਜਿਹੜਾ ਆਪਣਾ ਚਾਹ ਹੈਗੀ ਆ, ਹੈ ਨਾ, ਤੇ ਉਹ ਪੀਤੀ ਰੂਮ 'ਚ ਜਾ ਕੇ, ਤੇ ਨਾਲ ਵੈਸੇ ਮੈਂ ਬਿਸਕਿਟ ਵੀ ਖਾਧੇ ਸੀਗੇ। ਫਿਰ ਮੈਂ ਆ ਗਈ ਸੀ ਕਿਚਨ 'ਚ ਦੁਬਾਰਾ ਚਾਹ ਵਗੈਰਾ ਪੀ ਕੇ, ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਤੇ ਮੈਂ ਜੈਸਮੀਨ ਨੂੰ ਪੁੱਛਿਆ ਸੀਗਾ ਕਿ ਉਹਨੇ ਖਾਣ ਵਾਸਤੇ ਕੀ ਲੈ ਕੇ ਜਾਣਾ ਹੈਗਾ, ਤੇ ਉਹਨੇ ਸਾਫ਼ ਮਨਾ ਕਰਤਾ ਕਿ ਮੈਂ ਕੁਛ ਵੀ ਨਹੀਂ ਲੈ ਕੇ ਜਾਣਾ, ਕਿਉਂਕਿ ਉਹਨੇ ਪਿੰਨੀ ਵਗੈਰਾ ਖਾ ਲਈ ਸੀਗੀ। ਕਹਿੰਦੀ ਮੈਂ ਨਹੀਂ ਕੁਛ ਵੀ ਲੈ ਕੇ ਜਾਣਾ। ਤੇ ਗੱਗੂ ਵਾਸਤੇ ਜਿਹੜਾ ਹੈਗਾ ਮੈਂ ਇੱਥੇ ਮੱਕੀ ਦੀ ਰੋਟੀ ਬਣਾ ਦਿੱਤੀ ਸੀਗੀ ਸਾਗ ਨਾਲ। ਗੱਗੂ ਸਕੂਲੇ ਮੱਕੀ ਦੀ ਰੋਟੀ ਲੈ ਕੇ ਗਿਆ ਸੀਗਾ। ਤੇ ਆਟਾ ਅਸੀਂ ਥੋੜ੍ਹਾ ਜਿਹਾ, ਮਤਲਬ ਜਿੰਨਾ ਕੁ ਸਾਨੂੰ ਚਾਹੀਦਾ ਹੁੰਦਾ, ਓਨਾ ਕੁ ਅਸੀਂ ਚੱਕੀ ਤੋਂ ਲੈ ਆਉਂਦੇ ਹੁੰਦੇ ਹਾਂ। ਤੇ ਇੱਕ ਰੋਟੀ ਗੱਗੀ ਮੱਕੀ ਦੀ ਸਕੂਲ ਨੂੰ ਲੈ ਗਿਆ ਸੀਗਾ ਤੇ ਇੱਕ ਜਿਹੜੀ ਹੈਗੀ ਆ ਉਹਨੇ ਇੱਥੇ ਖਾ ਲਈ ਸੀਗੀ। ਤੇ ਜੈਸਮੀਨ ਤਾਂ ਖਾ ਕੇ ਵੀ ਨਹੀਂ ਗਈ ਸੀਗੀ। ਮੈਂ ਜੈਸਮੀਨ ਨੂੰ ਜ਼ੋਰ ਵੀ ਬਹੁਤ ਲਾਇਆ ਵੀ ਤੂੰ ਖਾ ਤਾਂ ਹੀ, ਹੈ ਨਾ, ਤੇਰੀ ਥੋੜ੍ਹੀ ਬਹੁਤੀ ਸਿਹਤ ਹੈਗੀ ਜਿਹੜੀ ਉਹ ਬਣੂਗੀ। ਤੇ ਇੱਥੇ ਗੱਗੀ ਆ ਗਿਆ ਸੀਗਾ ਕਿਚਨ 'ਚ ਤੇ ਨਾਲੇ ਤਾਂ ਮੇਰੇ ਨਾਲ ਗੱਲਾਂ ਮਾਰੀ ਗਿਆ, ਹੈ ਨਾ। ਤੇ ਇੱਥੇ ਨਾ ਉਹ ਲੱਭਦਾ ਪਿਆ ਸੀਗਾ ਆਪਣਾ ਛੋਟਾ ਟਿਫਨ, ਜਿਹੜੀ ਟਿਫਨ ਦੇ ਵਿੱਚ ਸਬਜ਼ੀ ਵਾਲੀ ਡੱਬੀ ਹੁੰਦੀ ਹੈ, ਤੇ ਉਹ ਨਹੀਂ ਲੱਭਦੀ ਪਈ ਸੀਗੀ। ਮਤਲਬ ਡੱਬੀ ਲੱਭ ਗਈ ਸੀਗੀ, ਜਿਹੜਾ ਉਹਦਾ ਢੱਕਣ ਹੈਗਾ ਨਾ ਉਹ ਨਹੀਂ ਸੀ ਲੱਭਦਾ ਪਿਆ, ਪਤਾ ਨਹੀਂ ਕਿੱਥੇ ਰੱਖ ਹੋ ਗਿਆ ਸੀਗਾ, ਕਿਉਂਕਿ ਛੁੱਟੀਆਂ ਹੋਈਆਂ ਪਈਆਂ ਸੀਗੀਆਂ, ਛੁੱਟੀਆਂ ਦੇ ਵਿੱਚ ਸਮਾਨ ਥੋੜ੍ਹਾ ਬਹੁਤਾ ਇੱਧਰ ਉੱਧਰ ਤਾਂ ਹੋ ਹੀ ਜਾਂਦਾ, ਹੈ ਨਾ। ਤੇ ਗੱਗੀ ਨੂੰ ਮੈਂ ਕਹਿੰਦੀ ਪਈ ਸੀ, ਤੂੰ ਕਿਤੇ ਨੀਚੇ ਨਾ ਗਿਰ ਜਾਈਂ, ਹੋਰ ਕਿਤੇ ਇਹ ਸੱਟ ਲਵਾ ਕੇ ਬਹਿ ਜਾਏਗਾ, ਪਰ ਉਹ ਤਾਂ ਮੰਨਦਾ ਹੀ ਨਹੀਂ ਸੀਗਾ। ਮੈਂ ਚਲੋ ਥੱਲੇ ਉਤਰ ਕੇ ਗਿਆ ਉੱਧਰ ਤੇ ਥੋੜ੍ਹਾ ਬਹੁਤਾ ਜਿਹੜਾ ਉਹਨੇ ਤਿਆਰ ਹੋਣਾ ਸੀ ਉਹ ਹੋਇਆ। ਤੇ ਉਸ ਤੋਂ ਬਾਅਦ ਮੈਂ ਜਿਹੜੀ ਹੈਗਾ ਉਹਦਾ ਟਿਫਨ ਮੈਂ ਲੱਭ ਲਿਆ ਸੀਗਾ ਤੇ ਮੈਨੂੰ ਮਿਲ ਗਈ ਸੀਗੀ ਇਹ ਡੱਬੀ ਦਾ ਢੱਕਣ ਵੀ ਮਿਲ ਗਿਆ ਸੀ। ਫਿਰ ਮੈਂ ਜਿਹੜਾ ਹੈਗਾ ਉਹਨੂੰ ਮੱਕੀ ਦੀ ਰੋਟੀ ਨਾਲ ਸਾਗ ਵਗੈਰਾ ਪਾ ਕੇ ਉਹਦਾ ਟਿਫਨ ਜਿਹੜਾ ਉਹ ਪੈਕ ਕਰ ਦਿੱਤਾ ਸੀ। ਜੈਸਮੀਨ ਨੂੰ ਮੈਂ ਬਹੁਤ ਜ਼ੋਰ ਲਾਇਆ, ਬਟ ਉਹ ਨਹੀਂ ਮੰਨੀ। ਤੇ ਬੱਚੇ ਮੰਨਦੇ ਹੀ ਨਹੀਂ ਹੈਗੇ।
ਫਿਰ ਮੈਂ ਆ ਗਈ ਸੀਗੀ ਜਿਹੜਾ ਹੈਗਾ ਜੀ ਇੱਧਰ ਰੂਮ ਦੇ ਵਿੱਚ। ਉੱਥੇ ਮੈਂ ਗੱਗੂ ਦੇ ਆ ਕੇ ਸ਼ੂਜ਼ ਵਗੈਰਾ ਪਾਏ ਤੇ ਗੱਗੀ ਬਿਲਕੁਲ ਰੈਡੀ ਹੋ ਗਿਆ ਸੀਗਾ। ਤੇ ਉਸ ਤੋਂ ਬਾਅਦ ਗੱਗੀ ਨੇ ਜੇਬ ਦੇ ਵਿੱਚ ਮੂੰਗਫਲੀਆਂ ਪਾਈਆਂ ਹੋਈਆਂ ਸੀਗੀਆਂ ਤੇ ਨਾਲ ਹੀ ਉਹ ਮੂੰਗਫਲੀਆਂ ਖਾਈ ਗਿਆ। ਫਿਰ ਮੈਂ ਜਿਹੜਾ ਜੈਸਮੀਨ ਤਾਂ ਬਿਲਕੁਲ ਤਿਆਰ ਸੀਗੀ ਹੋਈ ਪਈ। ਫਿਰ ਮੈਂ ਆ ਗਈ ਸੀਗੀ ਕਿਚਨ 'ਚ। ਬਸ ਇਹੀ ਕੰਮ ਜਿਹੜੇ ਮੇਰੇ ਖਤਮ ਨਹੀਂ ਹੁੰਦੇ।
ਕਿਚਨ 'ਚ
ਆ ਕੇ ਮੈਂ ਲੱਡੂ ਗੋਪਾਲ ਵਾਸਤੇ ਦੁੱਧ ਬਣਾਇਆ। ਮੈਂ ਉਹਨਾਂ ਨੂੰ ਮਤਲਬ ਟਾਈਮ ਹੋ ਗਿਆ ਸੀਗਾ, ਮੈਂ ਨਹਾ ਲਈ ਸੀਗੀ, ਠੀਕ ਹੈ ਜੀ। ਨਹਾ ਕੇ ਨਾ ਇੱਥੇ ਟਾਈਮ ਜਿਹੜਾ ਹੋ ਗਿਆ ਸੀਗਾ, ਮਤਲਬ ਕਿ 10, 11 ਵੱਜ ਗਏ ਸੀਗੇ ਮੇਬੀ, ਮੈਨੂੰ ਯਾਦ ਨਹੀਂ ਆ ਰਿਹਾ, ਹਾਂ 10:30 ਵਜੇ ਦਾ ਟਾਈਮ ਸੀਗਾ। ਤੇ ਇੱਥੇ ਮੈਂ ਲੱਡੂ ਗੋਪਾਲ ਜੀ ਲਈ ਦੁੱਧ ਬਣਾਇਆ ਤੇ ਉਹਨਾਂ ਨੂੰ ਮੈਂ ਦੁੱਧ ਦਾ ਹੀ ਭੋਗ ਲਗਾਉਂਗੀ, ਦੁੱਧ ਦੇ ਨਾਲ ਪਿੰਨੀਆਂ ਤੇ ਬਿਸਕਿਟ ਦਾ ਭੋਗ ਲਗਾਉਂਗੀ ਇਸ ਟਾਈਮ। ਤੇ ਫਿਰ ਮੈਂ ਜਿਹੜੀ ਚਾਹ ਵੀ ਨਾਲ ਦੀ ਨਾਲ ਹੀ ਰੱਖ ਦਿੱਤੀ ਸੀ, ਕਿਉਂਕਿ ਹਜੇ ਮੇਰੇ ਹਸਬੈਂਡ ਉੱਠੇ ਨਹੀਂ ਸੀਗੇ, ਕਿਉਂਕਿ ਇਹਨਾਂ ਨੂੰ ਆਦਤ ਹੈ ਲੇਟ ਉੱਠਣ ਦੀ ਜੀ, ਠੀਕ ਹੈ ਜੀ। ਤੇ ਇਹਨਾਂ ਵਾਸਤੇ ਮੈਂ ਜਿਹੜਾ ਚਾਹ ਰੱਖ ਦਿੱਤੀ ਸੀਗੀ ਤੇ ਆਪਣੇ ਲੱਡੂ ਗੋਪਾਲ ਵਾਸਤੇ ਮੈਂ ਜਿਹੜਾ ਦੁੱਧ ਹੈਗਾ ਬਿਨਾਂ ਪੱਤੀ ਤੋਂ ਉਹ ਠੰਡਾ ਕਰ ਲਿਆ ਜੀ। ਤੇ ਨਾਲ ਲਈਆਂ ਮੈਂ ਪਿੰਨੀਆਂ ਤੇ ਬਿਸਕਿਟ ਤੇ ਚਲੇ ਜਾਊਂਗੀ ਮੈਂ ਫਿਰ ਉੱਥੇ ਪੂਜਾ ਰੂਮ 'ਚ ਉਹਨਾਂ ਨੂੰ ਭੋਗ ਲਗਾਉਣ। ਉਠਾ ਤਾਂ ਮੈਂ ਸਵੇਰੇ ਦਿੱਤਾ ਸੀਗਾ ਉਹਨਾਂ ਨੂੰ। ਵੈਸੇ ਮੈਂ ਉਹਨਾਂ ਦੀ ਜ਼ਿਆਦਾ ਵੀਡੀਓ ਨਹੀਂ ਬਣਾਉਂਦੀ ਹੁੰਦੀ ਤੇ ਬਟ ਅੱਜ ਮੈਂ ਫਿਰ ਵੀ ਬਣਾ ਲਈ ਹੈ। ਤੇ ਇੱਥੇ ਆ ਗਈ ਹਾਂ ਮੈਂ ਪੂਜਾ ਰੂਮ 'ਚ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਮੇਰਾ ਪੂਜਾ ਰੂਮ। ਤੇ ਇੱਥੇ ਲੱਡੂ ਗੋਪਾਲ, ਮਾਧਵ, ਰਾਧਾ, ਲੱਲਾ, ਲਾਲੀ ਜੀ ਤੇ ਨੰਦ ਨੰਦਨੀ ਜਿਹੜੇ ਜੁਗਲ ਜੋੜੀ ਹੈ ਸਾਡੀ, ਤੇ ਉਹਨਾਂ 'ਤੇ ਮੈਂ ਸ਼ਾਲ ਦਿੱਤਾ ਹੋਇਆ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਇਸ ਕਰਕੇ ਮਾਧਵ ਉਹਨਾਂ ਦੇ ਤਾਂ ਗਰਮ ਹੈ ਨਾ ਉੱਨ ਦੇ ਜਿਹੜੇ ਕੱਪੜੇ ਹੈਗੇ ਆ ਉਹ ਪਾਏ ਹੋਏ ਨੇ ਤੇ ਉਹਨਾਂ ਨੂੰ ਵੀ ਮੈਂ ਬਿਠਾਇਆ ਹੋਇਆ ਤੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਭੋਗ ਹੈਗਾ ਉਹ ਲਗਾ ਤਾ। ਪਹਿਲਾਂ ਮੈਂ ਪਿੰਨੀ ਬਿਸਕਿਟਾਂ ਨਾਲ ਲਗਾਇਆ ਸੀਗਾ, ਫਿਰ ਜਿਹੜਾ ਹੈਗਾ ਜੀ ਮੈਂ ਉਹਨਾਂ ਨੂੰ ਪਿੰਨੀ ਦੇ ਨਾਲ ਦੁੱਧ ਪਿਲਾ ਕੇ ਫਿਰ ਜੀ ਮੈਂ ਉੱਥੋਂ ਉੱਠ ਕੇ ਆਪਣੇ ਜਿਹੜਾ ਹੈਗਾ ਕਿਚਨ 'ਚ ਗਈ ਦੁਬਾਰਾ। ਤੇ ਇਸ ਤੋਂ ਬਾਅਦ ਜੀ ਮੈਂ ਕਿਚਨ 'ਚ ਆ ਗਈ। ਫਿਰ ਮੈਂ ਜਿਹੜੀ ਚਾਹ ਹੈਗੀ ਆ ਹੈ ਨਾ ਰੱਖੀ ਹੋਈ ਸੀ ਬਣਨ ਵਾਸਤੇ ਤੇ ਉਹ ਬਣਾ ਕੇ, ਮੇਰੀ ਚਾਹ ਵੈਸੇ ਦੁੱਧ ਹੀ ਰਹਿ ਗਿਆ ਸੀਗਾ ਪਾਉਣ ਨੂੰ, ਫਿਰ ਮੈਂ ਦੁੱਧ ਪਾ ਕੇ ਇਹਨਾਂ ਨੂੰ ਦੇ ਦਿੱਤੀ ਸੀ। ਤੇ ਮੈਂ ਲੱਗ ਗਈ ਸੀ ਝਾੜੂ ਮਾਰਨ, ਕਿਉਂਕਿ ਹਜੇ ਮੈਂ ਝਾੜੂ ਵਗੈਰਾ ਕੁਛ ਨਹੀਂ ਸੀਗਾ ਕੀਤਾ, ਕਿਉਂਕਿ ਕਿਚਨ ਦੇ ਹੀ ਕੰਮ ਨਹੀਂ ਮੁੱਕਦੇ ਹੈਗੇ, ਕਦੇ ਆਹ ਕਰ ਲਓ, ਕਦੇ ਉਹ ਕਰ ਲਓ, ਕਦੇ ਖਾਣਾ ਬਣਾ ਲਓ, ਬੱਚਿਆਂ ਨੇ ਸਕੂਲ ਜਾਣਾ, ਫਿਰ ਤਾਂ ਕਰਕੇ ਜਿਹੜਾ ਜ਼ਿਆਦਾ ਕੰਮ ਹੈਗਾ ਉਹ ਅਲਝ ਜਾਂਦਾ ਹੈਗਾ ਜੀ, ਠੀਕ ਹੈ। ਵੈਸੇ ਮੈਂ ਕੱਲ੍ਹ ਸ਼ਾਮੀ ਸਾਰੇ ਕਿਤੇ ਝਾੜੂ ਮਾਰਿਆ ਸੀਗਾ ਤੇ ਅੱਜ ਤਾਂ ਮੈਂ ਇੱਕ ਇੱਧਰ ਮਾਰਿਆ ਸੀਗਾ, ਮਤਲਬ ਜਿਹੜੇ ਮੇਨ ਮੇਨ ਰੂਮ ਨੇ ਉੱਥੇ ਹੀ ਮਾਰਿਆ ਸੀ, ਬਾਕੀ ਸਾਰਾ ਹੀ ਸਾਫ਼ ਸੀਗਾ। ਤੇ ਉਸ ਤੋਂ ਬਾਅਦ ਇੱਕ ਜਿਹੜਾ ਸਾਡਾ ਨਵਾਂ ਰੂਮ ਹੈ ਉੱਥੇ ਲਗਾਇਆ ਸੀਗਾ। ਫਿਰ ਮੈਂ ਝਾੜੂ ਝੂੜੂ ਲਗਾ ਕੇ ਜੀ ਆਪਣਾ ਅੱਜ ਮੈਂ ਪੋਚੇ ਨਹੀਂ ਲਗਾਣੇ ਹੈਗੇ, ਕਿਉਂਕਿ ਪੋਚੇ ਮੈਂ ਕੱਲ੍ਹ ਹੀ ਲਗਾ ਲਏ ਸੀਗੇ ਤੇ ਕੱਲ੍ਹ ਨੂੰ ਦੇਖਦੇ ਹਾਂ, ਕਿਉਂਕਿ ਠੰਡ ਦੇ ਵਿੱਚ ਜਿਹੜਾ ਕੰਮ ਕਰਨ ਨੂੰ ਜੀਅ ਕਿਹੜਾ ਕਰਦਾ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਹੈ। ਇੱਥੇ ਫਿਰ ਜਿਹੜੀ ਕਲਿੱਪ ਹੈਗੀ ਹੈ, ਮੈਂ ਉਹ 2-2:30 ਵਜੇ ਲਈ ਸੀਗੀ ਜੀ। ਉਸ ਤੋਂ ਬਾਅਦ ਕਿਉਂਕਿ ਬੱਚੇ ਆ ਗਏ ਆ ਸਕੂਲ ਤੋਂ, ਹੁਣ ਮੈਂ ਬੱਚਿਆਂ ਵਾਸਤੇ ਦੁੱਧ ਜਿਹੜਾ ਬਣਾ ਦਿੱਤਾ ਹੈਗਾ। ਇਹ ਕਹਿ ਰਹੇ ਆ ਕਿ ਅਸੀਂ ਖਾਣੇ 'ਚ ਬਸ ਦੁੱਧ ਪੀਵਾਂਗੇ ਨਾਲ ਤੇ ਬਿਸਕੁਟ ਤੇ ਪਿੰਨੀਆਂ ਖਾਵਾਂਗੇ, ਕਿਉਂਕਿ ਗੱਗੂ ਨੇ ਤਾਂ ਸਵੇਰੇ ਵੀ ਨਹੀਂ ਸੀਗੀ ਖਾਧੀ। ਫਿਰ ਮੈਂ ਜਿਹੜਾ ਇਹਨਾਂ ਨੂੰ ਦੇ ਦਿੱਤਾ ਸੀਗਾ। ਅੱਜ ਠੰਡ ਜਿਹੜੀ ਉਹ ਬਹੁਤ ਜ਼ਿਆਦਾ ਹੋਈ ਪਈ ਸੀਗੀ। ਹਜੇ ਤਾਂ ਇਹਨਾਂ ਨੇ ਕੱਪੜੇ ਵੀ ਨਹੀਂ ਚੇਂਜ ਕੀਤੇ। ਇਹਨਾਂ ਦੇ ਆਉਣ ਤੋਂ ਪਹਿਲਾਂ ਜਿਹੜਾ ਮੈਂ ਦੁੱਧ ਹੈ ਉਹ ਰੱਖ ਲਿਆ ਸੀਗਾ, ਠੀਕ ਹੈ ਜੀ। ਫਿਰ ਮੈਂ ਚਲੀ ਗਈ ਸੀਗੀ ਥਰੈਡਿੰਗ ਕਰਵਾਉਣ ਗੱਗੀ ਦੇ ਨਾਲ, ਕਿਉਂਕਿ 3, 3:30 ਵਜੇ ਦਾ ਟਾਈਮ ਜਿਹੜਾ ਹੋ ਗਿਆ ਸੀਗਾ ਤੇ ਬੁਰਾ ਹਾਲ ਹੋਇਆ ਪਿਆ ਸੀਗਾ। ਤੇ ਇਹੀ ਜਿਹੜਾ ਟਾਈਮ ਹੁੰਦਾ ਥੋੜ੍ਹਾ ਜਿਹਾ ਆਪਣੇ ਵਾਸਤੇ ਮੈਂ ਕੱਢਿਆ ਸੀਗਾ ਤੇ ਮੈਨੂੰ ਨਾ ਬਹੁਤ ਬੁਰਾ ਜਿਹਾ ਲੱਗਦਾ ਪਿਆ ਸੀ। ਥਰੈਡਿੰਗ ਜਿਹੜੀ ਹੈਗੀ ਆ ਉਹ ਬਹੁਤ ਜਿਵੇਂ ਇੱਕ ਮਹੀਨਾ ਤੋਂ ਜ਼ਿਆਦਾ ਹੋ ਗਿਆ ਸੀਗਾ ਤੇ ਕਰਵਾਈ। ਇਹ ਜਿਹੜੀ ਰਾਵੀ ਬਿਊਟੀ ਪਾਰਲਰ ਹੈਗੀ ਆ, ਇਹ ਬਹੁਤ ਹੀ ਸੋਹਣੀ ਅਕੈਡਮੀ ਵੀ ਆ ਤੇ ਇਹਨਾਂ ਦਾ ਮਤਲਬ ਮੈਨੂੰ ਹੋ ਗਿਆ ਮਤਲਬ 15-16 ਸਾਲ ਇਹਨਾਂ ਤੋਂ ਹੀ ਕਰਵਾਉਂਦੀ ਆ ਮੈਂ। ਇਹੀ ਮੇਰੀ ਫਰੈਂਡ, ਮੇਰੀ ਭੈਣ, ਮਤਲਬ ਸਾਰਾ ਕੁਛ ਇਹੀ ਹੈ। ਤੇ ਫਿਰ ਮੈਂ ਆ ਗਈ ਸੀ ਘਰੇ। ਉੱਥੇ ਘਰੇ ਆ ਕੇ ਮੈਂ ਨਾ ਬਾਹਰ ਜਿੱਥੇ ਸਾਗ ਸੁਗ ਬਣਾਇਆ ਸੀ, ਉੱਥੇ ਬੜਾ ਖਲਾਰਾ ਜਿਹਾ ਪਿਆ ਸੀ ਤੇ ਸ਼ਾਮੀ ਮੈਂ ਰੋਟੀ ਰੂਟੀ ਵੀ ਬਣਾਉਣੀ ਸੀਗੀ ਇੱਥੇ ਹੀ। ਤੇ ਫਿਰ ਮੈਂ ਆ ਕੇ ਸਾਫ਼ ਕੀਤਾ ਜੀ, ਠੀਕ ਹੈ ਜੀ, ਚੰਗੀ ਤਰ੍ਹਾਂ ਝਾੜੂ ਝੂੜੂ ਮਾਰਿਆ ਇੱਥੇ। ਵੈਸੇ ਚੁੱਲ੍ਹਾ ਜਿਹੜਾ ਹੈਗਾ ਉਹ ਅਸੀਂ ਉਹ ਕਰਨਾ ਹੈਗਾ, ਲਿਪਣਾ ਹੈਗਾ, ਕਿਉਂਕਿ ਮੰਮੀ ਨੇ ਮਿੱਟੀ ਵੀ ਦਿੱਤੀ ਸੀਗੀ। ਮੰਮੀ ਨੇ ਕਿਹਾ ਸੀਗਾ ਕਿ ਤੁਸੀਂ ਚੁੱਲ੍ਹੇ ਨੂੰ ਲਿਪ ਲਿਓ, ਬਟ ਟਾਈਮ ਨਹੀਂ ਲੱਗਿਆ, ਠੰਡ ਬਹੁਤ ਜ਼ਿਆਦਾ ਪਈ ਹੈ, ਇਸ ਕਰਕੇ ਹਜੇ ਜਿਹੜਾ ਅਸੀਂ ਚੁੱਲ੍ਹਾ ਨਹੀਂ ਲਿਪਿਆ। ਮੈਂ ਸੋਚਦੀ ਹਾਂ ਕਿ ਕੱਲ੍ਹ ਨੂੰ ਜਿੱਦਾਂ ਬੱਚਿਆਂ ਨੂੰ ਛੁੱਟੀ ਹੈ ਤੇ ਕੱਲ੍ਹ ਨੂੰ ਅਸੀਂ ਜਿਹੜਾ ਚੁੱਲ੍ਹਾ ਹੈਗਾ ਉਹ ਲਿਪ ਲਵਾਂਗੇ ਜੀ, ਠੀਕ ਹੈ ਜੀ। ਕਾਗਜ਼ ਕੂਗਜ਼ ਵਗੈਰਾ ਬਹੁਤ ਖਿਲਾਰਾ ਪਿਆ ਸੀਗਾ ਤੇ ਸਾਰਾ ਜਿਹੜਾ ਮੈਂ ਨਾ ਬੂਟੇ ਜਿਹੇ ਨੂੰ ਕਰ ਦਿੰਦੀ ਹੁੰਦੀ ਹਾਂ, ਫਿਰ ਇੱਥੋਂ ਇਕੱਠਾ ਕਰਕੇ ਚੱਕ ਲੈਂਦੀ ਹੁੰਦੀ ਹਾਂ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਬਿਲਕੁਲ ਸਾਫ਼ ਕਰਕੇ ਆਪਣਾ ਜਿਹੜਾ ਸਮਾਨ ਸੀਗਾ ਥੋੜ੍ਹਾ ਬਹੁਤ, ਉਹ ਚੱਕ ਕੇ ਮੈਂ ਸਟੋਰ ਦੇ ਵਿੱਚ ਜਿਹੜਾ ਰੱਖ ਦਿੱਤਾ ਸੀਗਾ ਤੇ ਝਾੜੂ ਵੀ ਮੈਂ ਆਪਣਾ ਸਟੋਰ ਦੇ ਵਿੱਚ ਹੀ ਰੱਖ ਦਿੰਦੀ ਹੁੰਦੀ ਹਾਂ। ਤੇ ਫਿਰ ਮੈਂ ਜਿਹੜੇ ਕੀ ਕਰਨਾ ਸੀਗਾ, ਕਿਚਨ 'ਚ ਆ ਗਈ ਸੀਗੀ ਤੇ ਕਿਚਨ 'ਚ ਆ ਕੇ ਭਾਂਡੇ ਬਹੁਤ ਜ਼ਿਆਦਾ ਹੋਏ ਪਏ ਸੀਗੇ ਤੇ ਸ਼ਾਮ ਦੇ ਭਾਂਡੇ, ਮਤਲਬ ਰੋਟੀ ਖਾਧੀ, ਗਲਾਸ ਗਲੂਸ ਬੱਚੇ ਜਿੱਦਾਂ ਪਾਣੀ ਪੀਂਦੇ ਨੇ ਜਾਂ ਚਾਹ ਦੁੱਧ ਵਾਲੇ ਸੀਗੇ, ਉਹ ਸਾਰੇ ਹੀ ਮੈਂ ਆ ਕੇ ਗਰਮ ਪਾਣੀ ਕੀਤਾ, ਗਰਮ ਪਾਣੀ ਨਾਲ ਉਹ ਸਾਰੇ ਧੋਏ ਤੇ ਧੋ ਕੇ ਉਹਨਾਂ ਨੂੰ ਉਹਨਾਂ ਦੀ ਜਗ੍ਹਾ 'ਤੇ ਜਿਹੜਾ ਹੈਗਾ ਜੀ ਉਹ ਟਿਕਾ ਦਿੱਤਾ ਸੀਗਾ, ਠੀਕ ਹੈ ਜੀ। ਕਿਉਂਕਿ ਭਾਂਡੇ, ਉਹ ਕੀ ਕਹਿੰਦੇ ਹੁੰਦੇ ਆ, ਮੈਨੂੰ ਯਾਦ ਨਹੀਂ ਆਉਂਦਾ ਪਿਆ। ਮੈਂ ਸਾਰੇ ਭਾਂਡੇ ਧੋ ਕੇ ਚੰਗੀ ਤਰ੍ਹਾਂ ਉਹਨਾਂ ਦੀ ਜਗ੍ਹਾ 'ਤੇ ਰੱਖ ਦਿੱਤਾ ਸੀਗਾ। ਉਸ ਤੋਂ ਬਾਅਦ ਜੀ ਸਬਜ਼ੀ ਅੱਜ ਅਸੀਂ ਬਣਾਉਣੀ ਨਹੀਂ ਹੈਗੀ, ਸਾਡੇ ਸਾਗ ਪਿਆ, ਠੀਕ ਹੈ ਜੀ। ਸਾਗ ਦੇ ਨਾਲ ਪਤਾ ਨਹੀਂ ਮੇਰੇ ਨਾ, ਮੈਂ ਉਹ ਜਿੱਦਾਂ ਵੋਇਸ ਓਵਰ ਕਰਦੀ ਪਈ ਹਾਂ, ਮੇਰਾ ਨਾ ਸਹੀ ਨਹੀਂ ਹੋ ਰਿਹਾ ਹੈਗਾ ਤੇ ਜਿਵੇਂ ਰੁਕ ਜਿਹਾ ਗਿਆ ਹੁੰਦਾ, ਐਵੇਂ ਹੋਇਆ ਪਿਆ ਹਨਾ।
ਮੈਨੂੰ ਤਾਂ ਮੰਮੀ ਨੇ ਕੁਛ ਨਹੀਂ ਬਣਾਇਆ ਹਜੇ ਤੱਕ। ਮੇਰਾ ਕਿਹੜਾ ਮੰਮੀ ਨੇ ਸਾਗ ਬਣਾਤਾ। ਮੈਂ ਕਿਆ ਖਾ ਲਿਆ ਐਸਾ?
ਤੇ ਮੈਨੂੰ ਹੁਣ ਸਮਝ ਵੀ ਨਹੀਂ ਲੱਗਦੀ ਪਈ ਕਿ ਹੋਈ ਜਾਂਦਾ ਕਿ ਨਹੀਂ ਹੋਈ ਜਾਂਦਾ।
ਮੇਰਾ ਕੁਛ ਖਾਣ ਦਾ ਮਨ ਨਹੀਂ ਕਰਦਾ, ਮੈਂ ਕੁਛ ਨਹੀਂ ਖਾ ਰਹੀ।
ਤੇ ਟੱਚ ਕਰਕੇ ਉਹਨੂੰ ਅੱਗੇ ਕਰਨਾ ਪੈਂਦਾ ਵੀਡੀਓ ਨੂੰ, ਤੇ ਮੈਨੂੰ ਸਮਝ ਹੀ ਨਹੀਂ ਆਉਂਦੀ ਪਈ ਹੈਗੀ। ਵੀਡੀਓ ਜਿੱਦਾਂ ਖੜ੍ਹ ਜਿਹੀ ਨਹੀਂ ਗਈ ਹੁੰਦੀ, ਐਵੇਂ ਹੋ ਗਈ ਪਈ ਹੈ। ਤੇ ਚਲੋ ਮੈਂ ਸਾਗ ਜਿਹੜਾ ਹੈਗਾ ਤੁੱਕੇ ਜਿਹੇ ਨਾਲ ਮੈਂ ਵੋਇਸ ਓਵਰ ਕਰੀ ਜਾਂਦੀ ਪਈ ਹਾਂ, ਬਟ ਹੋ ਨਹੀਂ ਰਿਹਾ। ਸਾਗ ਗਰਮ ਕਰਕੇ ਫਿਰ ਮੈਂ ਆ ਗਈ ਸੀਗੀ ਇੱਧਰ ਬਾਹਰ। ਅਸੀਂ ਅੱਗ ਬਾਲੀ ਹੋਈ ਸੀਗੀ, ਬਾਹਰ ਹੀ ਬੈਠੇ ਸੀਗੇ ਅਸੀਂ ਚਾਰੋਂ ਜਣੇ। ਤੇ ਤੁਸੀਂ ਦੇਖ ਸਕਦੇ ਹੋ ਅੱਗ ਕਿੰਨੀ ਸੋਹਣੀ ਬਲਦੀ ਪਈ ਹੈ ਬਾਹਰ ਹੀ ਅਸੀਂ ਚੁੱਲ੍ਹੇ 'ਤੇ। ਇਹ ਤਾਂ ਮੈਨੂੰ ਕਹਿੰਦੇ ਸੀਗੇ ਕਿ ਅੰਦਰ ਬਣਾ ਲੈ ਗੈਸ 'ਤੇ ਰੋਟੀ, ਬਟ ਮੈਂ ਕਿਹਾ ਨਹੀਂ, ਤੇ ਮੈਂ ਤੇ ਬਾਹਰ ਹੀ ਬਣਾਉਂਗੀ।
ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਤੇ ਚੈਨਲ ਨੂੰ ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਤੇ ਫਿਰ ਮੈਂ ਗੈਸ 'ਤੇ ਚੁੱਲ੍ਹੇ 'ਤੇ ਹੀ ਰੋਟੀ ਬਣਾਈ ਤੇ ਉੱਥੇ ਅਸੀਂ ਚਾਰੋਂ ਜਣੇ ਬੈਠੇ ਸੀਗੇ, ਇਹ ਵੀ ਬੈਠੇ ਸੀਗੇ ਤੇ ਹਾਸੀਆਂ ਖੇਡੀਆਂ ਨਾ ਚੱਲਦੀਆਂ ਪਈਆਂ ਸੀਗੀਆਂ, ਮਜ਼ਾਕ ਤੇ ਜੈਸਮੀਨ ਨੂੰ ਛੇੜਦੇ ਪਏ ਸੀਗੇ, ਤੂੰ ਭੁੱਖੜ ਹੈ ਜੇ ਵੋ।
ਤੇ ਅਗਰ ਕੋਈ ਵੀ ਕਮੀ ਪੇਸ਼ੀ ਹੋਈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੀ ਵੀਡੀਓ 'ਚ ਇੱਥੇ ਕਮੀ ਹੈ ਤੇ ਇੱਥੇ ਕਮੀ ਨੂੰ ਤੁਸੀਂ ਸੁਧਾਰਿਓ, ਤੇ ਮੈਂ ਸੁਧਾਰਨ ਦੀ ਪੂਰੀ ਕੋਸ਼ਿਸ਼ ਕਰੂੰਗੀ ਜੀ।
ਫਿਰ ਇਹ ਖਾਣ ਲੱਗ ਗਏ ਸੀਗੇ ਰੋਟੀ ਇੱਥੇ ਤੇ ਬੱਚਿਆਂ ਨੇ ਹਲੇ।
ਇਸ ਨਾਲ ਵੀਡੀਓ ਦਾ ਕਰਦੇ ਐਂਡ। ਸਤਿ ਸ਼੍ਰੀ ਅਕਾਲ, ਬਾਏ ਬਾਏ।